ਰਸਤਾ ਜਿਹੜਾ ਉਹ ਵੀ ਬੰਦ ਕੀਤਾ ਗਿਆ ਹੈ, ਕਿਉਂਕਿ ਉਧਰੋਂ ਘੰਟਾ ਘਰ ਤੋਂ ਲੋਕੀ ਆਉਂਦੇ ਸੀਗੇ ਵਾਪਸ ਤੇ ਸਿੱਧਾ ਜਾਂਦੇ ਸੀਗੇ ਕੈਲਾਸ਼ ਚੌਂਕ ਦੇ ਵੱਲ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਵੀ ਹੈਗੀਆਂ। ਵਧੀਆ ਕੰਮ, ਕੁਛ ਉਮੀਦ ਕਰਦੇ ਹਾਂ ਕਿ ਜਿਹੜਾ ਕੰਮ ਹੈ ਜਲਦ ਤੋਂ ਜਲਦ ਕੰਪਲੀਟ ਹੋਏਗਾ। ਸਰੀਏ ਵੀ ਰੱਖੇ ਗਏ ਆ, ਇਹ ਕੰਮ ਆਣਗੇ। ਆ ਦੇਖੋ, ਹਥੌੜਾ ਵੀ ਰੱਖਿਆ ਗਿਆ, ਇਹ ਕੈਪ ਵੀ ਰੱਖੀ ਗਈ ਹੈ। ਦੇਖਦੇ ਹਾਂ ਕਦ ਤੱਕ ਕੰਮ ਜਿਹੜਾ ਹੈਗਾ ਕੰਪਲੀਟ ਹੁੰਦਾ ਹੈ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡਾ ਅੰਜੂ ਗੁਪਤਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਦਮੋਰੀਆ ਪੁੱਲ, ਜਿਹੜਾ ਕਿ ਨੱਬੇ ਦਿਨਾਂ ਵਾਸਤੇ ਬੰਦ ਕੀਤਾ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਦਮੋਰੀਆ ਪੁੱਲ। ਜਿਵੇਂ ਤੁਸੀਂ ਦੇਖ ਸਕਦੇ ਹੋ, ਆ ਲੁਧਿਆਣੇ ਦਾ ਮਸ਼ਹੂਰ ਦਮੋਰੀਆ ਪੁੱਲ ਹੈਗਾ, ਦੋ ਮੋਰੀਆਂ ਹੈਗੀਆਂ, ਪੁੱਲ ਹੈਗਾ ਜੀ। ਕੰਮ ਜਿਹੜਾ ਹੈ ਬੜਾ ਵਧੀਆ ਚੱਲਦਾ ਪਿਆ। ਪ੍ਰਸ਼ਾਸਨ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਕਿ ਕੋਸ਼ਿਸ਼ ਕਰਾਂਗੇ ਕਿ ਨੱਬੇ ਦਿਨਾਂ ਤੱਕ ਜਿਹੜਾ ਕੰਮ ਹੈ ਕੰਪਲੀਟ ਹੋ ਜਾਵੇ। ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਵੀ ਹੈਗੇ ਆ, ਜੇਸੀਬੀ ਵੀ ਹੈਗੇ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਨਾਲਾ ਜਿਹਾ ਵੀ ਨਿਕਲਿਆ ਹੋਇਆ, ਕੰਮ ਜਿਹੜਾ ਚੱਲਦਾ ਪਿਆ। ਸਿਕਿਉਰਿਟੀ ਦੇ ਬੰਦੇ ਵੀ ਰੱਖੇ ਹੋਏ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸੱਠ ਤਿੰਨ ਸੌ ਸੱਠ ਡਿਗਰੀ ਵਿਊ। ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ। ਜਿਹੜਾ ਪੁਲ ਹੈਗਾ ਰੇਲਵੇ ਵੱਲੋਂ ਹੀ ਬੰਦ ਕੀਤਾ ਗਿਆ ਹੈ। ਆਹ ਤੁਹਾਨੂੰ ਦਿਖਾ ਸਕਦੇ ਹਾਂ। ਸਾਹਮਣੇ ਵੀ ਜਿਹੜਾ ਬੰਦ ਕੀਤਾ ਗਿਆ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਰੇਲਵੇ ਲਾਈਨ ਐਕਸਟੈਂਡ ਕਰਨੀ ਹੈਗੀ। ਆਹ ਟਰਾਲੀ ਵੀ ਖੜੀ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਹੈਗਾ ਰਸਤਾ ਜਿਹੜਾ ਉਹ ਵੀ ਬੰਦ ਕੀਤਾ ਗਿਆ ਹੈ, ਕਿਉਂਕਿ ਉਧਰੋਂ ਘੰਟਾ ਘਰ ਤੋਂ ਲੋਕੀ ਆਉਂਦੇ ਸੀਗੇ ਵਾਪਸ ਤੇ ਸਿੱਧਾ ਜਾਂਦੇ ਸੀਗੇ ਕੈਲਾਸ਼ ਚੌਂਕ ਦੇ ਵੱਲ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਵੀ ਹੈਗੀਆਂ।
ਵਧੀਆ ਕੰਮ, ਕੁਛ ਉਮੀਦ ਕਰਦੇ ਹਾਂ ਕਿ ਜਿਹੜਾ ਕੰਮ ਹੈ ਜਲਦ ਤੋਂ ਜਲਦ ਕੰਪਲੀਟ ਹੋਏਗਾ। ਆਹ ਤੁਸੀਂ ਦੇਖ ਸਕਦੇ ਹੋ, ਸਾਹਮਣੇ ਸਰੀਏ ਵੀ ਰੱਖੇ ਗਏ ਆ, ਇਹ ਕੰਮ ਆਣਗੇ। ਆ ਦੇਖੋ, ਤੋੜਾ ਵੀ ਰੱਖਿਆ ਗਿਆ, ਇਹ ਕੈਪ ਵੀ ਰੱਖੀ ਗਈ ਹੈ। ਦੇਖਦੇ ਹਾਂ ਕਦ ਤੱਕ ਕੰਮ ਜਿਹੜਾ ਹੈਗਾ ਕੰਪਲੀਟ ਹੁੰਦਾ ਹੈ ਦਮੋਰੀਆ ਪੁਲ ਦਾ। ਜਿਵੇਂ ਕਿ ਤੁਹਾਨੂੰ ਦਿਖਾਇਆ ਹੈ, ਦਮੋਰੀਆ ਪੁਲ ਦਾ ਕੰਮ ਜਿਹੜਾ ਚਾਲੂ ਹੋ ਚੁੱਕਿਆ। ਨੱਬੇ ਦਿਨਾਂ ਵਾਸਤੇ ਬੰਦ ਕਰਨਾ ਸੀਗਾ, ਪ੍ਰਸ਼ਾਸਨ ਨੇ ਕਿਹਾ ਕਿ ਇਸ ਦਾ ਕੰਮ ਨੱਬੇ ਦਿਨਾਂ ਦੇ ਵਿੱਚ ਹੋ ਜਾਵੇਗਾ। ਬਾਕੀ ਦੇਖਣਾ ਹੋਏਗਾ ਕਦ ਤੱਕ ਇਹ ਕੰਮ ਕੰਪਲੀਟ ਹੁੰਦਾ ਹੈ। ਤੁਹਾਨੂੰ ਡਾਇਵਰਜਨ ਵੀ ਦਿੱਤੀ ਗਈ ਹੈਗੀ ਹੈ, ਤੁਸੀਂ ਉਸ ਹਿਸਾਬ ਨਾਲ ਆਪਣਾ ਅਰੇਂਜ ਕਰ ਸਕਦੇ ਹੋ। ਜਦ ਡਿਵੈਲਪਮੈਂਟ ਹੁੰਦੀ ਹੈ, ਦਿੱਕਤ ਜ਼ਰੂਰ ਆਉਂਦੀ ਹੈ, ਆਮ ਆਦਮੀ ਨੂੰ ਦਿੱਕਤ ਆਉਂਦੀ ਹੈ, ਪਰ ਡਿਵੈਲਪਮੈਂਟ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਸਮਾਰਟ ਸਿਟੀ, ਸਾਡਾ ਲੁਧਿਆਣਾ ਸਮਾਰਟ ਸਿਟੀ ਹੈਗਾ। ਤੇ ਇਹ ਤੁਹਾਨੂੰ ਲੈ ਕੇ ਅਸੀਂ ਮੈਂ ਦਮੋਰੀਆ ਪੁਲ ਦੇ ਕੋਲ, ਇਹ ਪੂਰਾ ਦਮੋਰੀਆ ਪੁਲ ਹੈ, ਤੁਸੀਂ ਦੇਖ ਸਕਦੇ ਹੋ ਪਿੱਛੇ। ਇਦਾਂ ਹੀ ਖਬਰਾਂ ਵਾਸਤੇ ਜੁੜੇ ਰਹੋ। ਮੈਂ ਗੁਪਤਾ, Ludhiana information. Thank you.